ਜਦੋਂ ਪਰਮੇਸ਼ਰ ਦੇ ਸਾਥ ਨਾ ਰਿਹਾ ਤਾਂ ਉਹਨੇ ਲਿਖਿਆ, ਸਿਆਣੇ ਕੋਲੇ ਗਿਆ ਭੂਤਾਂ ਦੀ ਮਦਦ ਲਈ। ਤੇ ਉਹ ਕਹਿੰਦਾ, ਮੇਰੇ ਲਈ ਇੱਕ ਤੀਵੀਂ ਲੱਭੋ ਜਿਹੜੀ ਭੂਤਾਂ ਦੀ ਯਾਰ ਹੋਵੇ, ਮੈਨੂੰ ਤੂੰ ਕੁਝ ਦੱਸੇ ਕਿ ਮੈਂ ਜੰਗ ਜਿੱਤੂੰ ਜਾਂ ਮਰ ਜਾਊਂ। ਤੇ ਲਿਖਿਆ ਭੇਸ ਬਦਲ ਕੇ ਗਿਆ ਇੱਕ ਔਰਤ ਕੋਲੇ ਜੋ ਟੇਵਾ ਲਾ ਕੇ ਕੁਝ ਸ਼ੈਤਾਨੀ ਚੀਜ਼ਾਂ ਸੇ ਕਰਦੀ। ਤੇ ਕਹਿੰਦੀ, ਮੈਂ ਤੇਰੇ ਲਈ ਕਿਹਨੂੰ ਬੁਲਾਵਾਂ, ਕਿਹੜੀ ਰੂਹ ਨੂੰ ਬੁਲਾ ਕੇ ਲਿਆਵਾਂ? ਕਹਿੰਦਾ, ਮੇਰੇ ਲਈ ਸੈਮੂਅਲ ਨੂੰ ਬੁਲਾ, ਸੈਮੂਅਲ ਨਬੀ ਨੂੰ ਬੁਲਾ ਕੇ ਲਿਆ ਮੇਰੇ ਲਈ। ਉਦੋਂ ਜੋ ਸਵਰਗ ਸੀ ਉੱਪਰ ਨਹੀਂ ਗਿਆ, ਸਵਰਗ ਧਰਤੀ ਥੱਲੇ ਹੁੰਦਾ ਸੀ। ਤੇ ਲਿਖਿਆ ਉਹਨੇ ਸੈਮੂਅਲ ਨਬੀ ਨੂੰ ਬੁਲਾਇਆ ਤਾਂ ਉਹਨੂੰ ਨਹੀਂ ਪਤਾ ਵੀ ਜੋ ਸੈਮੂਅਲ ਨਬੀ ਨੂੰ ਬੁਲਾਇਆ, ਸੈਮੂਅਲ ਨਬੀ ਤਾਂ ਬੜੀ ਸਾਮਰਥੀ ਚੀਜ਼ ਸੀ। ਉਹ ਕਹਿੰਦੀ, मैं एक ਚਿੱਟੇ बस्तर वाला इंसान स्वर्ग से ਤਾਂ ऊपर आता देख रही हूँ। तो ਲਿਖਿਆ ਉਸ ਚੀਕਾਂ ਨਿਕਲ ਗਈਆਂ ਸਿਆਣੀ, ਡਰ ਗਈ ਉਹ। ਕਹਿੰਦੀ, ये कौन सी पावर वाली शक्ति इतनी जो प्रकट हो रही है? इतना शक्तिशाली कौन है जो नीचे ऊपर ऊपर आ रहा है? इतनी सामर्थ्य वाला कौन है जो इतने बस्तर ਚਿੱਟੇ ਪਹਿਨੇ ਉੱਪਰ ਨੂੰ ਆ ਰਿਹਾ ਹੈ? ਤੇ ਲਿਖਿਆ ਵਹਾਂ ਸੈਮੂਅਲ ਆਇਆ। ਸੈਮੂਅਲ ਨੇ ਕਿਹਾ, ਤੁਮ ਲੋਗੋਂ ਨੇ ਮੈਨੂੰ ਕਿਉਂ ਪਰੇਸ਼ਾਨ ਕੀਤਾ, ਕਿਉਂ ਬੁਲਾਇਆ ਮੁਝੇ? ਸ਼ਾਊਲ ਰਾਜਾ ਕਹਿੰਦਾ, ਮੈਂ ਨਹੀਂ ਬੁਲਾਇਆ, ਮੈਨੂੰ ਦੱਸ ਕਿ ਮੈਂ ਜੰਗ ਤੇ ਜਿੱਤੂੰਗਾ ਜਾਂ ਮਰ ਜਾਊਂ, ਕਿ ਮੇਰੇ ਲਈ ਜੰਗ ਮੈਂ ਜਾਵਾਂ ਜਾਂ ਨਾ ਜਾਊਂ? ਸੈਮੂਅਲ ਨੇ ਕਹਾ, ਸ਼ਾਊਲ, ਤੂੰ ਜਾਣਦਾ ਕਿ ਤੂਨੇ ਪਾਪ ਕੀਏ, ਤੂਨੇ ਪਰਮੇਸ਼ਰ ਦੇ ਵਿਰੁੱਧ ਚੱਲਿਆ ਹੈ, ਤੂੰ ਪ੍ਰਭੂ ਦੇ ਵਿਰੁੱਧ ਚੱਲਦਾ ਰਿਹਾ ਹੈ, ਤੂਨੇ ਸਾਰੀਆਂ ਆਪਣੀਆਂ ਮਰਜ਼ੀਆਂ ਕੀਤੀਆਂ, ਤੂੰ ਕਦੀ ਜੰਗ ਨਹੀਂ ਜਿੱਤੇਗਾ, ਬਲਕਿ ਤੂੰ ਔਰ ਤੇਰੇ ਬੱਚੇ ਕੀ ਜਾਣਗੇ? ਜੰਗ ਦੇ ਵਿੱਚ ਮਰ ਜਾਣਗੇ। ਉਲਟਾ ਫਿਰ ਸਰਾਪ ਲੈ ਲਿਆ ਉਹਨੇ। ਔਰ ਸੈਮੂਅਲ ਵਹਾਂ ਚਲਾ ਗਿਆ। ਅਗਲੇ ਦਿਨ ਜੰਗ ਦੀ ਤਿਆਰੀ ਕੀਤੀ, ਉਹਨੂੰ ਦਲੇਰੀ ਆ ਗਈ। ਕਹਿੰਦਾ, ਨਹੀਂ ਨਹੀਂ, ਕੋਈ ਗੱਲ ਨਹੀਂ, ਪ੍ਰਭੂ ਮੇਰੇ ਨਾਲ ਹੀ ਆ, ਮੈਂ ਜੰਗ ਜਾਵਾਂਗਾ। ਤੇ ਲਿਖਿਆ ਜੋ ਜੰਗ 'ਚ ਗਿਆ, ਉਹਦੇ ਬੱਚੇ ਖੁਦ ਲਿਖਿਆ ਮਾਰਾ ਗਿਆ। ਸੰਤ, ਸਹੀ ਸੰਤ ਹੁੰਦੇ, ਉਹ ਕਿਸੇ ਦਾ ਡਰ ਨਹੀਂ ਰੱਖਦੇ। ਸੱਚੀ ਗੱਲ ਲੱਗਿਆ ਬੋਲਣ, ਕੋਈ ਡਰ ਨਹੀਂ ਹੈ। ਔਰ ਜੋ ਫੇਕ, ਉਹ ਡਰਦੇ 100 ਵਾਰ। ਹਾਲੇਲੂਇਆ। ਔਰ ਬਾਈਬਲ ਕਹਿੰਦੀ, ਸੇਵਕਾਂ ਦੀ ਕੀ ਕਰੋ? ਪਹਿਚਾਨ ਕਰੋ ਕਿ ਸੇਵਕ ਕੀ ਹੈ, ਸੇਵਕ ਦੀ ਪਹਿਚਾਨ ਕੀ ਹੈ। ਹਾਲੇਲੂਇਆ। ਮੇਰਾ ਇੱਕ ਰਿਸ਼ਤੇਦਾਰ ਹੈ, वो अपने आप ਨੂੰ ਬੜਾ, मुझे पता है कि शैतान ने गिरा दिया, शैतान उसके अंदर काम कर रहा ਸੀ, ये तो हमें पहले पता था। तो समझदा कि ਮੇਰੇ ਕੋਲ ਪਾਵਰ ਹੈ, ਮੈਂ ਪਾਦਰੀ ਨਾਲੋਂ ਘੱਟ ਨਹੀਂ, ਉਹਦੇ ਅੰਦਰ ਇਹ ਘਮੰਡ ਸੀ। तो मुझे पता ਸੀ ਇਹਦੇ ਅੰਦਰ कुछ नहीं है, कोई पावर नहीं इसके अंदर है, फेक कर रहा सब कुछ, शैतान इसके अंदर करा रहा है। हालेलुया। तो ਕੀ ਹੋਇਆ, उनके घर में एक दुष्ट आत्मा केस आ गया, उसके घर में खुद ही केस बन गया ये। तो मैंने कहा, निकाल दे ना तू, तेरे अंदर ही पावर है, निकाल दे इसको। <laughs> ਕਹਿੰਦਾ, ਸੰਤ ਜੀ, ਸਾਡੇ ਆਖੇ ਲੱਗਦੀ ਨਹੀਂ, ਜਾ ਨਹੀਂ ਰਹੀ ਦੁਸ਼ਟ ਆਤਮਾ। ਤੇ ਮੈਂ ਕਿਹਾ, तेरे अंदर भी तो है ना, निकाल दे फिर इसको। ਤੇ ਮੈਂ ਕਿਹਾ, ਫਿਰ ਲੈ ਕੇ ਆ ਜਾਓ। ਕਹਿੰਦੇ, ਨਹੀਂ ਸੰਤ ਜੀ, ਉਹ ਕਹਿੰਦੀ ਫਿਰ ਅੱਜ ਐਕਸੀਡੈਂਟ ਕਰ ਦੂਗੀ। ਤੇਰਾ ਭਲਾ ਹੋ ਜਾਏ। ਹਾਲੇਲੂਇਆ। ਥੋੜੀ ਟਿਊਨ ਕਮ ਕਰੀ। ਮੈਂ ਇੰਨਾ ਡਰ ਹੈ? हाँ, निकाल दो फिर इसको, पाप तो तेरे अंदर ही पड़ी है। तो निकाल नहीं पाया उसको, दुष्ट आत्मा को। ਕਹਿੰਦਾ ਡਰੀ ਜਾਵੇ, ਕੰਬੀ ਜਾਵੇ। ਮਖਾਂ ਵਾਹ ਤੇਰੇ, अभी संत बनना तूने। ਚੱਲ ਮੈਂ ਠੀਕ ਹੈ, ਮੈਂ ਪ੍ਰਾਰਥਨਾ ਕਰਦਾ, ਇਹਨੂੰ ਬੰਨ੍ਹ ਦੇਣਾ, ਸਾਰੀ ਰਾਤ ਤੈਨੂੰ ਤੰਗ ਨਹੀਂ ਕਰੇਗੀ। ਪ੍ਰਾਰਥਨਾ ਕੀਤੀ, ਸਾਰਾ ਬੰਨ੍ਹਤਾ। ਤੇ ਪੁੱਛਿਆ ਦਿਨੇ, ਮਖਾਂ ਕਿਵੇਂ? ਕਹਿੰਦੇ, ਸੰਤ ਜੀ, ਰਾਤ ਦੀ ਦੁਸ਼ਟ ਆਤਮਾ ਨਹੀਂ ਕੋਈ, ਆਰਾਮ ਨਾਲ ਸੌਂ ਰਹੀ ਹੈ। ਅਸੀਂ ਜੇ ਗਏ ਹੀ, ਬੂਹੇ 'ਚ ਪੈਰ ਹੀ ਰੱਖਿਆ, ਸਾਨੂੰ ਵੇਖ ਕੇ ਉੱਠ ਕੇ ਥੱਲੇ ਆ ਗਈ, ਪੈਰਾਂ 'ਚ ਆ ਗਈ ਆਪਣੇ ਆਪ ਹੀ। ਸੰਤ ਦੀ ਪਹਿਚਾਨ, ਦੁਸ਼ਟ ਆਤਮਾ ਵੀ ਸੰਤਾਂ ਨੂੰ ਪਹਿਚਾਨਦੀਆਂ। ਸਭ ਬੋਲੋ ਹਾਲੇਲੂਇਆ। ਮੰਜੇ ਤੋਂ ਉੱਠੀ, ਸਿੱਧੇ ਸਾਡੇ ਪੈਰਾਂ 'ਚ ਆ ਕੇ ਕਹਿੰਦੀ, ਮਾਫ ਕਰੋ। ਤੇ ਮੈਂ ਕਿਹਾ, ਨਿਕਲ ਜਾ। 2 ਮਿੰਟਾਂ ਕੰਮ ਖਤਮ। ਤੇ ਸਾਰੀ ਰਾਤ ਲੈ ਕੇ ਬੈਠੇ ਰਹੇ। ਹਾਲੇਲੂਇਆ। ਅਸੀਂ ਤਾਂ ਕਦੀ ਗੱਲ ਇੱਕ ਏਦਾਂ ਦੁਸ਼ਟ ਆਤਮਾ ਕੇਸ ਤੇ ਰਾਤ ਉਹ ਡਰੀ ਜਾਣ। मैंने कहा, कुछ नहीं होएगा, ਆਰਾਮ ਕਰੋ। ਸੰਤ ਜੀ ਤੁਸੀਂ ਆ ਜਾਓ। ਮੈਂ ਕਿਉਂ ਆ ਜਾਵਾਂ? ਮੈਂ ਨਹੀਂ ਆ ਸਕਦਾ ਇਸ ਰਾਤ, ਤੁਸੀਂ ਆ ਜਾਓ ਮੇਰੇ ਕੋਲ। ਫਾਇਦਾ ਤੁਸੀਂ ਲੈਣਾ, ਮੈਂ ਕਿਉਂ ਆਵਾਂ? ਮੈਨੂੰ ਕੀ ਫਾਇਦਾ ਤੁਹਾਡੇ ਕੋਲ ਆਉਣ ਦਾ? ਸਵੇਰੇ ਆ ਸਕਦਾ ਤਾਂ ਮੈਂ, ਹੁਣ ਨਹੀਂ ਆ ਸਕਦਾ। ਬਸ ਉਹ ਇੱਕ ਦਿਨ ਚਪੇੜ ਮਾਰੀ, ਦੁਸ਼ਟ ਆਤਮਾ ਵੱਟ ਗਈ। ਉਹ ਲਾਗੇ ਹੀ ਨਾ ਆਏ ਉਹਦੇ, ਸਾਰੇ ਡਰੀ ਜਾਣ, ਕਹਿੰਦੇ, ਭਾਜੀ, ਇਹ ਚਪੇੜਾਂ ਮਾਰਦੀ ਸਾਡੇ। ਤੇ ਮੈਂ, ਕੋਈ ਗੱਲ ਨਹੀਂ, ਡਰੋ ਨਾ। ਜਦੋਂ ਸੁਬਹ ਗਿਆ ਜੇ ਮੈਂ ਜਾ ਕੇ ਬੈਠੇ, ਦੁਸ਼ਟ ਆਤਮਾ ਨਿਕਲ ਗਈ। ਤੇ ਕਹਿੰਦੀ, ਭਾਜੀ, ਤੁਹਾਨੂੰ ਵੇਖ ਕੇ ਮਾਤਾ ਠੀਕ ਹੋ ਗਈ ਹੈ, ਸਾਰੀ ਰਾਤ ਇਹਨੇ ਤੰਗ ਕੀਤਾ, ਇਹ ਤੇ ਚੰਗੀ ਭਲੀ ਹੋ ਗਈ। ਹਾਲੇਲੂਇਆ। ਸੰਤ को ਦੁਸ਼ਟ ਆਤਮਾ ਕੀ ਕਰਦੀਆਂ? ਪਹਿਚਾਨਦੀਆਂ। Hallelujah, hallelujah, hallelujah.